ਪਾਈ ਅਮਰਿਤਪਾਲ ਸਿੰਘ ਦੇ ਨਾਲ ਇੱਕ ਵੱਡੀ ਬਗਾਵਤ ਹੋ ਗਈ ਹੈ ਤੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਥ ਸਿੰਘਾਂ ਦੇ ਵੱਲੋਂ ਜਿਹੜਾ ਕਿ ਬਗਾਵਤ ਕਰ ਦਿੱਤੀ ਹੈ ਤੇ ਉੱਥੇ ਹੀ ਇਹ ਜਿਹੜੀ ਪੋਸਟ ਆ ਵਿਰਸਾ ਸਿੰਘ ਬਲਟੋਹਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਵਿਰਸਾ ਸਿੰਘ ਬਲਟੋਹਾ ਦੇ ਵੱਲੋਂ ਫਿਰ ਤੋਂ ਇੱਕ ਵਾਰ ਜਿਹੜਾ ਕਿ ਪਾਈ ਅਮਰਿਤਪਾਲ ਨੂੰ ਲੈ ਕੇ ਬਿਆਰਬਾਜ਼ੀ ਕਰ ਦਿੱਤੀ ਹੈ ਤੇ ਦੱਸਦੀ ਹੈ ਕਿ ਉਹਨਾਂ ਨੇ ਲਿਖਿਆ ਹੈ ਕਿ ਡਿਬਰੂਗੜ੍ਹ ਜੇਲ੍ਹ ਚ ਹੋਈ ਵੱਡੀ ਬਗਾਵਤ ਭਾਈ ਅਮਰਿਤਪਾਲ ਸਿੰਘ ਵੱਲੋਂ ਚੋਣਾ ਲੜੈ ਨੂੰ ਲੈ ਕੇ ਜੇਲ੍ਹ 'ਚ ਬਣੇ ਦੋ ਟੜੇ ਇੱਕ ਪਾਸੇ ਰਹਿ ਗਏ ਭਾਈ ਅਮਰਿਤਪਾਲ ਸਿੰਘ ਉਹਨਾਂ ਦੇ ਚਾਚਾ ਜੀ ਅਤੇ ਉਹਨਾਂ ਦੇ ਡਿਪੈਂਡ ਮਾਤੜ ਪ੍ਰਧਾਨ ਮੰਤਰੀ ਬਾਜੇਕੇ ਤੇ ਦੂਜੇ ਪਾਸੇ ਬਾਕੀ ਦੇ ਸੱਤ ਸਿੰਘਾਂ ਨੇ ਹੀ ਜੇਲ੍ਹ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਵਿਰੁੱਧ ਕਰਤੀ ਬਗਾਵਤ ਰੋਟੀ ਪਾਣੀ ਬੈਰਕ ਬਿਸਤਰੇ ਤੱਕ ਹੋਏ ਅਲੱਗ-ਅਲੱਗ ਪੰਥ ਦੀ ਗਵਾਹੀ ਕਰਨ ਵਾਲਿਓ ਡਿਬਰੂਗੜ੍ਹ ਜੇਲ੍ਹ ਦੀਆਂ ਹੀ ਵੋਟਾ ਪਵਾ ਕੇ ਦੇਖ ਲੋ ਦੱਸਦੀ ਹੈ ਕਿ ਪੋਸਟ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਫਿਰ ਭਾਈ ਅਮਰਤਪਾਲ ਨੂੰ ਲੈ ਕੇ ਬਿਆਨਬਾਜ਼ੀ ਦਿੱਤੀ ਹੈ ਤੇ ਦੱਸਦੀ ਹੈ ਕਿ ਅਜਾ ਚੌਂ ਲੜ ਰਹੇ ਨੇ ਭਾਈ ਅਮਰਤਪਾਲ ਸਿੰਘ ਤੇ ਉੱਥੇ ਹੀ ਵਿਰਸਾ ਸਿੰਘ ਵਲਟੋਹਾ ਜਿਹੜੇ ਕਿ ਭਾਈ ਅਮਰਤਪਾਲ ਸਿੰਘ ਨੂੰ ਪੂਰੀ ਟੱਕਰ ਦੇ ਰਹੇ ਨੇ ਤੇ ਉੱਥੇ ਹੀ ਪੂਰਨ ਤੌਰ ਤੇ ਸਿਆਸੀ ਅਖਾੜਾ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਦੌਰਾਨ ਉਹਨੇ ਗੱਲ ਕਹੀ ਜਾ ਰਹੀ ਹੈ ਕਿ ਭਾਈ ਅਮਰਤਪਾਲ ਦੇ ਜਿਹੜੇ ਕਿ ਸੱਤ ਸਿੰਘ ਹੋਰ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਨੇ ਭਾਈ ਅਮਰਤਪਾਲ ਨੂੰ ਲੈ ਕੇ ਜਿਹੜੇ ਕਿ ਉਹਨਾਂ ਦੇ ਵਿਰੁੱਧ ਬਗਾਵਤ ਕੀਤੀ ਹੈ ਤੇ ਜਿਸ ਤੋਂ ਬਾਅਦ ਜਿਹੜਾ ਕਿ ਉਹਨਾਂ ਦੀ ਜਿਹੜੇ ਕਿ ਬੇਰਕ ਰੋਟੀ ਪਾਣੀ ਸਾਰਾ ਕੁਝ ਅਲੱਗ ਹੋ ਗਿਆ ਹੈ ਤੇ ਜਿਸ ਦੇ ਦੌਰਾਨ ਇੱਕ ਪਾਸੇ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਚਾਚਾ ਜੀ ਅਤੇ ਦੂਜੇ ਪਾਸੇ ਜਿਹੜੇ ਕਿ ਪ੍ਰਧਾਨ ਮੰਤਰੀ ਬਾਜੇ ਕੇ ਤੇ ਦੂਜੇ ਪਾਸੇ ਸੱਤ ਸਿੰਘ ਜਿਹੜੇ ਕਿ ਜੇਲ੍ਹ ਦੇ ਵਿੱਚ ਹੀ ਜਿਹੜੀ ਕਿ ਭਾਈ ਅਮਰਿਤਪਾਲ ਨੂੰ ਲੈ ਕੇ ਇੱਕ ਵੱਡੀ ਜਿਹੜੀ ਕਿ ਵਿਰੋਧ ਜਿਹੜੀ ਕਿ ਬਗਾਵਤ ਕੀਤੀ ਹੈ ਤੇ ਜਿਸ ਦੇ ਦੌਰਾਨ ਹੁਣ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇਹ ਪੋਸਟ ਸਾਂਝੀ ਕਰਕੇ ਫਿਰ ਤੋਂ ਇੱਕ ਵਾਰ ਭਾਈ ਅਮਰਿਤਪਾਲ ਨੂੰ ਲਲਕਾਰਿਆ ਗਿਆ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਵਿਸਾਦੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜੇਲ੍ਹ ਦੇ ਅਹੀ ਬੋਟਾ ਪਵਾ ਕੇ ਦੇਖ ਲਓ ਤੇ ਜਿਸ ਤੋਂ ਬਾਅਦ ਇਹ ਪੋਸਟ ਸਾਂਝੀ ਕਰਕੇ ਭਾਈ ਅਮਰਿਤਪਾਲ ਨੂੰ ਲੈ ਕੇ ਤਿੱਖੇ ਨਿਸ਼ਾਨੇ ਜਿਹੜੇ ਕਿ ਵਿਰਸਾ ਵਲਟੋਹਾ ਦੇ ਵੱਲੋਂ ਸਾਂਝੇ ਜਿਹੜੇ ਕਿ ਸਾਧੇ ਗਏ ਨੇ ਤੇ ਦੱਸਦੀ ਹੈ ਕਿ ਜਾਂਚ ਹੋਣ ਲੜ ਰਹੇ ਨੇ ਭਾਈ ਅਮਰਿਤਪਾਲ ਸਿੰਘ ਅਤੇ ਖੜੂਰ ਸਾਹਿਬ ਦੀ ਸੀਟ ਦੇ ਉੱਤੇ ਪੂਰਨ ਤੌਰ ਤੇ ਸਾਰਿਆਂ ਦੀ ਨਜ਼ਰਾਂ ਨੇ ਤੇ ਇੱਕ ਪਾਸੇ ਵਰਸਾ ਸਿੰਘ ਬਲਟੋਹਾ ਜਿਹੜੇ ਕਿ ਸ਼੍ਰੋਮਣੀ ਕਾਲੀ ਦਲ ਦੇ ਵੱਲੋਂ ਉਮੀਦਵਾਰ ਚੁੜੇ ਗਏ ਨੇ ਤੇ ਦੂਜੇ ਪਾਸੇ ਜਾਂਚ ਹੋਣ ਲੜ ਰਹੇ ਨੇ ਭਾਈ ਅਮਰਿਤਪਾਲ ਸਿੰਘ ਅਤੇ ਕੁਲਬੀਰ ਜੀਰਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਤੇ ਉੱਥੇ ਹੀ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਕਿ ਕੈਂਡੀਡੇਟ ਚੁਣੇ ਗਏ ਨੇ ਤੇ ਉੱਥੇ ਹੀ ਇੱਕ ਦੂਜੇ ਨੂੰ ਲੈ ਕੇ ਪੂਰੀ ਟੱਕਰ ਦਿੱਤੀ ਜਾ ਰਹੀ ਹੈ ਤੇ ਖੜੂਰ ਸਾਹਿਬ ਦੇ ਵਿੱਚ ਕੌਣ ਐਮਪੀ ਬਣੇਗਾ ਇਸ ਦਾ ਫੈਸਲਾ 4 ਜੂਨ ਨੂੰ ਹੋਵੇਗਾ ਪਰੰਤੂ ਇਸ ਤੋਂ ਪਹਿਲੇ ਹੀ ਸਿਆਸੀ ਅਖਾੜਾ ਪੂਰਾ ਤੌਰ ਤੇ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਭਾਈ ਅਮਰਿਤਪਾਲ ਨੂੰ ਜਿਹੜੀ ਕਿ ਪੂਰੀ ਟੱਕਰ ਵਰਸਾ ਸਿੰਘ ਵਲਟੋਹਾ ਦੇ ਰਹੇ ਨੇ ਤੇ ਜਿਸ ਦੇ ਦੌਰਾਨ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧਣੇ ਸ਼ੁਰੂ ਕਰ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇੱਕ ਵੱਡੀ ਬਗਾਵਤ ਹੋਈ ਹੈ ਤੇ ਚੌੜੜ ਨੂੰ ਲੈ ਕੇ ਜੇਲ੍ਹ 'ਚ ਜਿਹੜੇ ਦੋ ਧੜੇ ਬਣ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਜਿਹੜਾ ਕਿ ਭਾਈ ਅਮਰਤਪਾਲ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਜਿਹੜੇ ਕਿ ਪ੍ਰਧਾਨ ਮੰਤਰੀ ਜਿਹੜੇ ਕਿ ਬਾਛੇ ਕੇ ਉਹ ਤਿੰਨੇ ਲੱਗ ਰਹੇ ਨੇ ਤੇ ਦੂਜੇ ਪਾਸੇ ਸਤ ਸਿੰਘ ਜਿਹੜੇ ਖ ਉਹਨਾਂ ਨੇ ਭਾਈ ਅਮਰਤਪਾਲ ਸਿੰਘ ਵਿਰੁੱਧ ਜਿਹੜੀ ਕਿ ਇੱਕ ਵੱਡੀ ਬਗਾਵਤ ਕੀਤੀ ਐ ਰੋਟੀ ਪਾਣੀ ਬੇਰਕ ਬਿਸਰੇ ਤੱਕ ਲੱਗ ਹੋ ਗਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪੰਥ ਦੀ ਅਗਵਾਈ ਕਰਨ ਵਾਲਿਓ ਡੀਬੁਰਗੜ ਜੇਲ੍ਹ ਦੀ ਹੀ ਬੋਟਾ ਪਵਾ ਕੇ ਦੇਖ ਲੋ ਤੇ ਬਿਆਨਬਾਜ਼ੀ ਦੇ ਕੇ ਉਹਨਾਂ ਨੇ ਤਿੱਖੇ ਨਿਸ਼ਾਨੇ ਜਿਹੜੇ ਕਿ ਸਾਡੇ